ਪਟਿਆਲਾ ਦੇ ਨੈਸ਼ਨਲ ਹਾਈਵੇ ਤੇ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਇਸ ਵੇਲੇ ਵੱਡੀ ਖਬਰ ਪਟਿਆਲਾ ਨੈਸ਼ਨਲ ਹਾਈਵੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਫੋਰਚੂਨਰ ਗੱਡੀ ਦੇ ਵਿੱਚੋਂ ਲਾਸ਼ਾਂ ਬਰਾਮਦ ਹੋਈਆਂ ਹਨ। ਮਿਲੀ ਜਾਣਕਾਰੀ ਅਨੁਸਾਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤਿੰਨ ਜੀ ਜੋ ਕਿ ਗੱਡੀ ਦੇ ਵਿੱਚ ਸਵਾਰ ਸੀ, ਤਾਂ ਇੱਕ ਦੇ ਹੱਥ 'ਚ ਪਿਸਟਲ ਸੀ ਤੇ ਇੰਜ ਲੱਗ ਰਿਹਾ ਸੀ ਜਿੱਦਾਂ ਪਹਿਲਾਂ ਉਸਨੇ ਪਤੀ, ਪਤਨੀ ਅਤੇ ਪੁੱਤ ਨੂੰ ਗੋਲੀ ਮਾਰੀ ਹੈ ਤੇ ਫਿਰ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਦੀ ਸੂਚਨਾ ਅ, ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਕੁਝ ਲੋਕ ਕੰਮ ਕਰ ਰਹੇ ਸੀ ਤਾਂ ਉਹਨਾਂ ਨੇ ਪੁਲਿਸ ਨੂੰ ਤੁਰੰਤ ਫੋਨ ਕੀਤਾ ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਗੱਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਮਾਮਲੇ ਦੀ ਪੂਰੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ।
ਇਹ ਸੰਦੀਪ ਸਿੰਘ ਹੈ ਜੀ, ਸਿੱਖ ਸਿੱਖ ਵਾਲਾ ਪਿੰਡ ਹੈਗਾ ਲੰਬੀ ਦੇ ਵਿੱਚ, ਉੱਥੇ ਦਾ ਰਹਿਣ ਵਾਲਾ। ਹੁਣ ਇਹ ਹਾਲ ਜਿਹੜਾ ਮੋਹਾਲੀ ਦੇ ਵਿੱਚ ਰਹਿ ਰਿਹਾ ਸੀਗਾ। ਉਹਨੇ ਜਿੱਦਾਂ ਸੁਸਾਈਡ ਕੀਤਾ ਹੈਗਾ, ਬੱਚੇ ਦੇ ਵੀ ਗੋਲੀ ਮਾਰਤੀ, ਆਪਣੀ ਵਾਈਫ ਤੇ ਵੀ, ਆਪ ਵੀ ਸੁਸਾਈਡ ਕਰ ਲਿਆ ਹੈਗਾ। ਤੇ ਇਹਨਾਂ ਦੇ ਵਾਰਸ ਆਏ ਹੈਗੇ ਆ, ਉਹ ਤੋਂ ਬਾਅਦ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਸੁਸਾਈਡ ਕਾਹਦੇ ਨਾਲ ਕੀਤਾ ਗਿਆ ਸਰ?
ਵੈਪਨ, ਪਿਸਟਲ।
ਜੀ, ਤੇ ਸਰ ਕੁਝ ਬੈਕਗ੍ਰਾਉਂਡ ਪਤਾ ਲੱਗ ਰਿਹਾ ਜੀ, ਕੁਝ ਪਰੇਸ਼ਾਨ ਹੋਵੇ ਫੈਮਿਲੀ ਪਰਸਨ ਤੋਂ ਜੀ?
ਨਹੀਂ, ਉਹ ਹਜੇ ਕੋਈ ਇੱਦਾਂ ਦਾ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ।
ਕੰਮ ਕੀ ਕਰਦਾ ਸੀ ਸਰ?
ਹਾਂਜੀ।
ਕੰਮ ਕੀ ਕਰਦਾ ਸੀ ਜੀ?
ਇਹ ਐਕਚੁਅਲੀ ਪਹਿਲੇ ਅਹ, ਉੱਥੇ ਖੇਤੀ ਦਾ ਕੰਮ ਕਰਦਾ ਸੀਗਾ, ਕਹਿੰਦੇ ਸਿੱਖ ਵਾਲਾ ਪਿੰਡ ਦੇ ਵਿੱਚ ਜ਼ਮੀਨ ਸੀਗੀ।
ਅੱਛਾ ਜੀ।
ਤੇ ਹੁਣ ਜਿਹੜਾ ਇਹ ਪ੍ਰਾਪਰਟੀ ਦਾ ਕੰਮ ਕਰਦਾ ਸੀਗਾ ਇੱਥੇ ਮੋਹਾਲੀ ਦੇ ਵਿੱਚ।
ਅੱਛਾ ਜੀ।
ਹਾਂਜੀ।
ਤੇ ਸਰ ਕਿੱਥੇ?